ਤੁਸੀਂ ਸਟੈਂਪਾਂ ਦੇਖ ਸਕਦੇ ਹੋ ਸੰਗਤ ਜੀ ਵੀ ਇਹ ਜਿਹੜੀਆਂ ਸਟੈਂਪਾਂ ਉਸ ਸਮੇਂ ਦੀਆਂ ਸੋਨੇ ਦੀਆਂ ਸਟੈਂਪਾਂ ਜਿਹੜੀਆਂ ਸੀ ਮਹਾਰਾਜ ਉਦੋਂ ਲਾ ਕੇ, ਇਹ ਹੱਥ ਲਿਖਤ ਨੇ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ।
ਇੱਕ ਸਵਾ ਬਾਰਾਂ ਗਜ ਦਸਤਾਰ ਜੋ ਗੁਰੂ ਸਾਹਿਬ ਸਜਾਇਆ ਕਰਦੇ ਸੀ।
ਠੀਕ ਹੈ ਜੀ।
ਇੱਕ ਕੰਘਾ ਸਾਹਿਬ ਬਾਬਾ ਧੰਨਾ ਸਿੰਘ ਜੀ ਦੀ ਝੋਲੀ 'ਚ ਪਾਇਆ, ਮਹਾਰਾਜ ਨੇ ਬਖਸ਼ਿਸ਼ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦਾ ਦਿਨ ਮੇਰੇ ਲਈ ਬਹੁਤ ਹੀ ਵੱਡਾ ਦਿਨ ਹੈ ਜੀ। ਅੱਜ ਦੀ ਜਿਹੜੀ ਵੀਡੀਓ ਹੈ ਇਹ ਬਹੁਤ ਹੀ ਵੱਡੀ ਹੋਣ ਵਾਲੀ ਹੈ। ਇਹਦਾ ਕਾਰਨ ਅੱਜ ਅਸੀਂ ਆਏ ਹਾਂ ਜੀ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਇੱਥੇ ਗੁਰੂ ਮਹਾਰਾਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਹੱਥ ਲਿਖਤ ਹੁਕਮਨਾਮੇ ਤੇ ਇੱਕ ਉਹਨਾਂ ਦਾ ਕੰਘਾ ਸਾਹਿਬ ਤੇ ਇੱਕ ਉਹਨਾਂ ਦੀ ਦਸਤਾਰ ਜਿਹੜੀ ਹੈ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਹੋਈ ਹੈ ਜੀ। ਬਹੁਤ ਹੀ ਪੁਰਾਣੇ ਸਮੇਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਜਿਹੜੇ ਬਵੰਜਾ ਕਵੀ ਹੋਇਆ ਕਰਦੇ ਸੀ, ਉਹਨਾਂ ਬਵੰਜਾ ਕਵੀਆਂ ਦੇ ਵਿੱਚ ਇੱਕ ਜਿਹੜਾ ਉਹਨਾਂ ਦਾ ਕਵੀ ਸੀ ਚੰਦਨ ਕਵੀ ਨਾਮ ਨਾਲ ਜਾਣਿਆ ਜਾਂਦਾ ਸੀ। ਉਹ ਸਾਧ ਸੰਗਤ ਜੀ ਬਹੁਤ ਹੀ ਹੰਕਾਰੀ ਸੀ, ਆਪਣੀਆਂ ਕਵਿਤਾਵਾਂ ਤੇ ਉਹਨੂੰ ਪੂਰਾ ਮਾਣ ਸੀ। ਉਸ ਦਾ ਹੰਕਾਰ ਭੰਨਣ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਇੱਕ ਘਾਈ ਹੋਇਆ ਕਰਦਾ ਸੀ ਜਿਹਦਾ ਨਾਮ ਸੀ ਬਾਬਾ ਧੰਨਾ ਜੀ। ਘਾਈ ਦਾ ਮਤਲਬ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿੰਨੇ ਵੀ ਘੋੜੇ ਸੀ, ਜਿੰਨੇ ਵੀ ਉਹਨਾਂ ਦੇ ਮਹਾਰਾਜ ਦੇ ਘੋੜਿਆਂ ਦੀ ਦੇਖ ਰੇਖ ਕਰਦਾ ਸੀ, ਉਹ ਬਾਬਾ ਧੰਨਾ ਜੀ ਸੀ। ਉਹ ਇਸੇ ਹੀ ਪਿੰਡ ਦੇ ਸੀ। ਸੋ ਇੱਥੇ ਹੀ ਉਹਨਾਂ ਦਾ ਘਰ ਆ ਜਿੱਥੇ ਇਸ ਵੇਲੇ ਆਪਾਂ ਖੜ੍ਹੇ ਹਾਂ। ਇਹ ਉਹਨਾਂ ਦੇ ਨਾਮ ਦੇ ਨਾਲ ਹੀ ਜਿਹੜਾ ਗੁਰਦੁਆਰਾ ਸਾਹਿਬ ਆ ਇੱਥੇ ਸਥਾਪਿਤ ਹੋਇਆ ਜੀ। ਸੋ ਇੱਥੇ ਹੀ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਜਿਹੜੀਆਂ ਉਸ ਸਮੇਂ ਪੁਰਾਣੀਆਂ ਉਹ ਅੱਜ ਵੀ ਇੱਥੇ ਦੇਖਣ ਨੂੰ ਮਿਲਦੀਆਂ ਜੀ। ਸੋ ਅੱਜ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਉਹ ਹੁਕਮਨਾਮੇ ਤੇ ਉਹ ਕੰਘਾ ਸਾਹਿਬ ਤੇ ਮਹਾਰਾਜ ਜੀ ਦੀ ਦਸਤਾਰ ਦੇ ਦਰਸ਼ਨ ਕਰਾਉਂਗਾ ਜੀ। ਸੋ ਮੇਰੇ ਲਈ ਤੇ ਬਹੁਤ ਵੱਡਾ ਸੁਭਾਗਾ ਸਮਾਂ ਜੀ ਅੱਜ ਦਾ, ਅੱਜ ਦਾ ਦਿਨ ਹੀ ਬਹੁਤ ਵੱਡਾ ਮੈਂ ਕਹਿ ਸਕਦਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਹੱਥ ਲਿਖਤ ਜਿਹੜੀ ਹੈ ਉਹ ਜਿਹੜੀਆਂ ਚਿੱਠੀਆਂ ਅੱਜ ਇਹਨਾਂ ਅੱਖਾਂ ਦੇ ਨਾਲ ਮੈਂ ਦਰਸ਼ਨ ਦਿਦਾਰੇ ਕਰੂੰਗਾ ਤੇ ਤੁਹਾਨੂੰ ਵੀ ਜਿਹੜੇ ਆ ਉਹ ਦਰਸ਼ਨ ਦਿਦਾਰੇ ਕਰਾਉਣੇ ਨੇ। ਮਾਝੇ ਏਰੀਏ ਦੇ ਵਿੱਚ ਮੈਂ ਦੇਖਿਆ ਜੀ, ਮਾਝੇ ਏਰੀਏ ਦੇ ਵਿੱਚ ਕਿਸੇ ਨੂੰ ਨਹੀਂ ਇਸ ਗੁਰਦੁਆਰੇ ਦੇ ਇਤਿਹਾਸ ਦਾ ਪਤਾ ਤੇ ਨਾ ਹੀ ਮੇਰੇ ਹਿਸਾਬ ਨਾਲ ਵੀ ਸਾਡੇ ਵੱਡ ਵਡੇਰਿਆਂ ਨੂੰ ਪਤਾ। ਸੋ ਲੰਘਦੇ ਲੰਘਦੇ ਇੱਕ ਦਿਨ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਸੀ, ਇਤਿਹਾਸ ਜਾਣੂ ਕੀਤਾ ਤੇ ਪਤਾ ਲੱਗਾ ਕਿ ਮਹਾਰਾਜ ਜੀ ਦੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਨੇ। ਸੋ ਬਾਕੀ ਦਾ ਇਤਿਹਾਸ ਜਿਹੜਾ ਆਪਾਂ ਬਾਬਾ ਜੀ ਹੁਣਾਂ ਤੋਂ ਸਰਵਣ ਕਰਦੇ ਹਾਂ, ਮਿਲਦੇ ਹਾਂ ਬਾਬਾ ਜੀ ਹੁਣਾਂ ਨੂੰ, ਨਾਲੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਦੇ। ਬਾਬਾ ਧੰਨਾ ਜੀ ਕੌਣ ਸਨ, ਕਿਵੇਂ ਉਹਨਾਂ ਦਾ ਇਤਿਹਾਸ ਸੀ, ਉਹ ਆਪਾਂ ਬਾਬਾ ਜੀ ਹੁਣਾਂ ਤੋਂ ਸਰਵਣ ਕਰਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਆਪਣਾ ਕਰ ਦਿਓ ਜੀ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਨੱਪ ਲਿਓ। ਆਜੋ ਚਲੀਏ ਜੀ।
ਸੋ ਹਾਂਜੀ ਸੰਗਤ ਜੀ, ਹੁਣ ਮੈਂ ਇਸ ਵਕਤ ਖੜ੍ਹਾ ਜੀ ਸੰਤ ਬਾਬਾ ਮਨਜੀਤ ਸਿੰਘ ਜੀ ਜਿਹੜੇ ਸਰਹਾਲੀ ਕਲਾਂ ਵਾਲੇ। ਤੇ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਬੜਾ ਸੁਭਾਗ ਸਮਾਂ ਜੀ ਮਾਝੇ ਦੀ ਧਰਤੀ ਨੂੰ ਜਿਹੜੇ ਰੰਗ ਭਾਗ ਲਾਏ ਬਾਬਾ ਧੰਨਾ ਜੀ ਨੇ, ਠੀਕ ਹੈ ਜੀ, ਬਾਬਾ ਧੰਨਾ ਸਿੰਘ ਜੀ ਨੇ, ਤੇ ਉਹਨਾਂ ਦੇ ਬਾਰੇ ਅੱਜ ਜਿਹੜੀ ਸਾਧ ਸੰਗਤ ਆਪਣੀ ਵੀਡੀਓ ਦੇਖ ਰਹੀ ਹੈ ਉਹਨਾਂ ਨੂੰ ਇਤਿਹਾਸ ਜਾਣੂ ਕਰਾਈਏ ਤੇ ਉਹਨਾਂ ਦੀਆਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਥ ਲਿਖਤਾਂ ਜਿਹੜੀਆਂ ਚਿੱਠੀਆਂ ਦਿੱਤੀਆਂ ਸੀ ਬਾਬਾ ਧੰਨਾ ਜੀ ਨੂੰ, ਹੁਕਮਨਾਮਾ ਸਾਹਿਬ ਦਿੱਤੇ ਸੀ, ਅੱਜ ਉਹ ਹਾਂਜੀ ਉਹਨਾਂ ਦੇ ਅੱਜ ਦਰਸ਼ਨ ਮੇਲੇ ਕਰਾਈਏ ਸਾਧ ਸੰਗਤ ਜੀ ਨੂੰ।
ਬਾਬਾ ਧੰਨਾ ਸਿੰਘ ਜੀ। ਹੂੰ ਅੱਛਾ, ਹੁਕਮ ਹੁਕਮਨਾਮਾ ਸਾਹਿਬ ਗੁਰੂ ਦਾ ਹੁਕਮ ਹੁੰਦਾ। ਗੁਰੂ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਾਤਸ਼ਾਹ ਮਹਾਰਾਜ ਜੀ ਦਸਵੇਂ ਪਾਤਸ਼ਾਹ ਸਾਹਿਬੇ ਕਮਾਲ ਸਰਬੰਸ ਦਾਨੀ, ਜਿਨ੍ਹਾਂ ਦੇ ਪਾਸ ਕਵੀ ਦਰਬਾਰ ਲੱਗਿਆ ਕਰਦਾ ਸੀ, ਉਹਨਾਂ ਵਿੱਚ ਇੱਕ ਚੰਦਨ ਕਵੀ ਸੀ।
ਠੀਕ ਹੈ ਜੀ, ਠੀਕ ਹੈ ਜੀ,
ਚੰਦਨ ਕਵੀ ਕਵਿਤਾ ਲਿਖੀ, ਉਹਨੂੰ ਕਵਿਤਾ 'ਤੇ ਆਪਦੇ 'ਤੇ ਹੰਕਾਰ ਹੋ ਗਿਆ, ਮਾਣ ਹੋਇਆ ਕਿ ਮੇਰੀ ਕਵਿਤਾ ਵਰਗਾ ਕੋਈ ਸਿਆਣਾ ਨਹੀਂ, ਕੋਈ ਇਹਦੇ ਅਰਥ ਨਹੀਂ ਕਰ ਸਕਦਾ।
ਠੀਕ ਹੈ,
ਮਹਾਰਾਜ ਜਾਣੀ ਜਾਣ, ਗੁਰੂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਚੰਦਨ ਜਿਹੜੀ ਤੂੰ ਕਵਿਤਾ ਲਿਖੀ, ਸਾਡੇ ਘੋੜਿਆਂ ਨੂੰ ਘਾਹ ਪਾਉਣ ਵਾਲੇ, ਘੋੜਿਆਂ ਦੀ ਲਿੱਦ ਢਾਉਣ ਵਾਲੇ, ਖਰਕਣਾ ਕਰਨ ਵਾਲੇ, ਉਹ ਇਹਦੇ ਅਰਥ ਕਰ ਸਕਦੇ ਆ।
ਠੀਕ ਹੈ ਜੀ,
ਮਹਾਰਾਜ ਨੇ ਸੁਨੇਹਾ ਭੇਜਿਆ ਵੀ ਜਾਓ ਤਬੇਲੇ 'ਚੋਂ ਬੁਲਾ ਕੇ ਲਿਆਓ। ਅਗਾੜੀ ਬਾਬਾ ਧੰਨਾ ਸਿੰਘ ਜੀ ਘੋੜਿਆਂ ਦੇ ਵਾਸਤੇ ਘਾਹ ਜਿਹੜਾ ਲੈ ਕੇ ਆਏ ਸੀ, ਉਹਨੂੰ ਝਾੜ ਝੂੜ ਕੇ ਬਣਾ ਕੇ ਰੱਖਣ ਡਏ। ਹੁਕਮ ਕੀਤਾ ਕਿ ਤੁਹਾਨੂੰ ਮਹਾਰਾਜ ਬੁਲਾ ਰਹੇ। ਸਿੰਘਾਂ ਨੇ ਆ ਕੇ ਦੱਸਿਆ ਤੇ ਬਾਬਾ ਧੰਨਾ ਸਿੰਘ ਜੀ ਜਾ ਕੇ ਗੁਰੂ ਸਾਹਿਬ ਦੇ ਸਨਮੁਖ ਹੋਏ। ਜਾ ਕੇ ਫਤਿਹ ਬੁਲਾਈ, ਨਮਸਕਾਰ ਕੀਤੀ। ਆਂਹਦੇ ਮਹਾਰਾਜ ਦਾਸ ਨੂੰ ਕੀ ਹੁਕਮ ਹੈ ਬੁਲਾਇਆ, ਚੰਗੇ ਭਾਗ ਮੇਰੇ ਤੁਸਾਂ ਯਾਦ ਕੀਤਾ। ਆਂਹਦੇ ਆਹ ਚੰਦਰ ਕਵੀ ਨੇ ਕਵਿਤਾ ਲਿਖੀ ਆ ਤੇ ਆਂਹਦਾ ਕੋਈ ਅਰਥ ਨਹੀਂ ਕਰ ਸਕਦਾ, ਕੋਈ ਸਮਝ ਨਹੀਂ ਸਕਦਾ।
ਹਾਂਜੀ,
ਇਹਦੀ ਕਵਿਤਾ ਦੇ ਅਰਥ ਕਰਨੇ, ਇਹਦੀ ਕਵਿਤਾ ਦਾ ਦੱਸਣਾ ਵੀ ਕੀ ਜਵਾਬ ਆ।
ਠੀਕ ਹੈ ਜੀ,
ਚੰਦਨ ਕਵੀ ਨੇ ਕਵਿਤਾ ਫਿਰ ਪੜ੍ਹੀ, ਨਵਸਾਤ ਤੀਏ ਨਵਸਾਤ ਪਿਆਏ। ਇਹ ਕਵਿਤਾ ਤੁਹਾਨੂੰ ਗਿਆਨੀ ਪੜ੍ਹ ਕੇ ਸਾਰੀ ਸੁਣਾਉਣਗੇ।
ਠੀਕ ਹੈ ਜੀ,
ਉਸ ਕਵਿਤਾ 'ਤੇ ਵੀ ਬਾਬਾ ਧੰਨਾ ਸਿੰਘ ਨੇ ਅਰਥ ਕੀਤੇ।
ਠੀਕ ਹੈ ਜੀ,
ਅਰਥ ਕੀਤੇ ਗੁਰੂ ਪਾਤਸ਼ਾਹ ਮਹਾਰਾਜ ਖੁਸ਼ੀ ਪ੍ਰਸੰਨ ਹੋ ਕੇ ਮਹਾਰਾਜ ਨੇ ਇੱਕ ਸਵਾ ਬਾਰਾਂ ਗਜ ਦਸਤਾਰ ਜੋ ਗੁਰੂ ਸਾਹਿਬ ਸਜਾਇਆ ਕਰਦੇ ਸੀ, ਇੱਕ ਕੰਘਾ ਸਾਹਿਬ ਬਾਬਾ ਧੰਨਾ ਸਿੰਘ ਜੀ ਦੀ ਝੋਲੀ 'ਚ ਪਾਇਆ, ਮਹਾਰਾਜ ਨੇ ਬਖਸ਼ਿਸ਼ ਕੀਤੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਸ ਨਾਂ 'ਤੇ ਗੁਰਦੁਆਰਾ ਬਖਸ਼ਿਸ਼ ਪ੍ਰਕਾਸ਼ ਕਵੀ ਰਾਏ ਬਾਬਾ ਧੰਨਾ ਸਿੰਘ ਨਾਂ 'ਤੇ ਜਾਣਿਆ ਜਾਂਦਾ।
ਠੀਕ ਹੈ ਜੀ,
ਇਹ ਜਿਹੜੇ ਹੁਕਮਨਾਮੇ ਗੁਰੂ ਸਾਹਿਬ ਜੀ ਨੇ ਚਾਰ ਨਾਮ ਹੁਕਮਨਾਮੇ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ, ਇੱਕ ਖਾਲਸੇ ਪੰਥ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਵੱਲੋਂ ਨੌਸ਼ਹਿਰਾ ਪੁਰ ਭੇਜੇ ਗਏ ਉਚੇਚੇ ਤੌਰ 'ਤੇ।
ਹਾਂਜੀ, ਠੀਕ ਹੈ ਜੀ,
ਉਹਨਾਂ ਵਿੱਚ ਮਹਾਰਾਜ ਨੇ ਲਿਖਿਆ ਵਾ, ਸ੍ਰੀ ਗੁਰੂ ਜੀ ਕੀ ਆਗਿਆ ਹੈ, ਇੱਕ ਓੰਕਾਰ ਸਤਿਗੁਰੂ ਸ੍ਰੀ ਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਨੌਸ਼ਹਿਰੇ ਕੀ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੌਰੇਗਾ। ਸੰਗਤ ਦੀਵਾਲੀ ਨੂੰ ਦਰਸ਼ਨ ਦੇਣ ਆਵਣਾ, ਜੋ ਗੁਰੂ ਕੇ ਨਿਮਿਤ ਉਸ ਲੈ ਆਵਣਾ। ਗੁਰੂ ਮਹਾਰਾਜ ਪਾਤਸ਼ਾਹ ਨੇ ਸੁਨੇਹੇ ਭੇਜੇ ਆ ਦੀਵਾਲੀ ਤੇ, ਵਿਸਾਖੀ ਤੇ, ਤੇ ਨਾਲੇ ਕਿਹਾ ਮਹਾਰਾਜ ਨੇ ਇੱਕ ਤੋਲਾ ਸੋਨਾ ਹੁਕਮ ਦੇਖਦੇ ਹੁੰਡੀ ਘਰਾਂ ਭੇਜਣੀ। ਜੋ ਸਿੱਖ ਸੇਵਾ ਦੇਗਾ ਸੋ ਨਿਹਾਲ ਹੋ, ਤੁਹਾਡੀ ਖੱਟੀ ਕਮਾਈ 'ਚ ਗੁਰੂ ਬਰਕਤ ਪਾਵੇਗਾ, ਗੁਰੂ ਬੋੜੀ ਕਰੇਗਾ।
ਠੀਕ ਹੈ ਜੀ, ਵਾਹ,
ਮਾਤਾ ਜੀ ਨੇ ਲਿਖਿਆ ਵਾ, ਨੌਸ਼ਹਿਰੇ ਕੀ ਸੰਗਤ ਕੋ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸਵਰੇਗਾ। ਤੁਸੀਂ ਮੇਰੇ ਪੁੱਤਰ ਫਰਜ਼ੰਦ ਹੋ, ਸਿੱਖਾਂ ਪੁੱਤਾਂ ਕੀ ਵੇਲਾ ਸੇਵਾ ਦਾ, ਲੋਚ ਕੇ ਸੇਵਾ ਕਰੋਗੇ, ਤੁਹਾਡੀ ਸੇਵਾ ਦਰਗਾਹ ਪਵੇਗੀ। ਗਿਆਰਾਂ ਰੁਪਈਏ ਲੰਗਰ ਵਾਸਤੇ ਤੁਸਾਂ ਫਰਮਾਇਸ਼ ਹੋਈ ਹੈ ਤੇ ਤੁਹਾਡੀ ਖੱਟੀ ਕਮਾਈ ਗੁਰੂ ਬਰਕਤ ਪਾਵੇਗਾ, ਗੁਰੂ ਬੌੜੀ ਕਰੇਗਾ। ਤੁਸੀਂ ਮੇਰੇ ਪੁੱਤਰ ਫਰਜ਼ੰਦ ਹੋ, ਸਿੱਖਾਂ ਪੁੱਤਾਂ ਕੀ ਵੇਲਾ ਸੇਵਾ ਦਾ, ਲੋਚ ਕੇ ਸੇਵਾ ਕਰਨੀ, ਤੁਹਾਡੀ ਸੇਵਾ ਦਰਗਾਹ ਪਵੇਗੀ।
ਠੀਕ ਹੈ ਜੀ।
ਇਹ ਮਾਤਾ ਜੀ ਵੱਲੋਂ ਹੁਕਮਨਾਮਾ ਆਇਆ ਇੱਕ, ਤੇ ਚਾਰ ਗੁਰੂ ਸਾਹਿਬ ਜੀ ਵੱਲੋਂ ਆਏ।
ਠੀਕ ਹੈ ਜੀ।
ਸਮੇਂ ਸਿਰ ਤਰੀਕਾਂ ਪਾ ਕੇ ਉਸ ਸਮੇਂ ਦੀਆਂ ਤਰੀਕਾਂ ਲਿਖ ਕੇ ਮਹਾਰਾਜ ਨੇ ਜਦੋਂ ਆਏ ਹੁਕਮਨਾਮੇ ਗੁਰੂ ਸਾਹਿਬ ਜੀ ਦੇ, ਇਹਨਾਂ ਦੀ ਯਾਦ ਵਿੱਚ ਹੀ ਫਿਰ ਇਹ ਦਰਬਾਰ ਉਸਾਰੇ ਗਏ।
ਠੀਕ ਹੈ ਜੀ। ਠੀਕ ਹੈ ਜੀ। ਇਹ ਇਹਨਾਂ ਦੀ ਬਾਬਾ ਧੰਨਾ ਜੀ।
ਇਹ ਸਵਾ ਬਾਰਾਂ ਦਾ ਦਸਤਾਰ ਆ।
ਠੀਕ ਹੈ ਜੀ।
ਇਹ ਜੋ ਕੰਘਾ ਸਾਹਿਬ ਗੁਰੂ ਸਾਹਿਬ ਨੇ ਬਖਸ਼ੇ ਬਾਬਾ ਧੰਨਾ ਸਿੰਘ ਨੂੰ ਕੀਤਾ, ਜਾਂ ਪੀਰ ਬੁੱਧੂ ਸ਼ਾਹ ਦੇ ਅੰਸ਼ ਬੰਸ ਕੋਹੀ, ਤੇ ਜਾਂ ਇਹ ਬਾਬਾ ਧੰਨਾ ਸਿੰਘ ਨੂੰ ਮਹਾਰਾਜ ਨੇ ਦਿੱਤਾ ਇਤਿਹਾਸਕ ਕੰਘਾ, ਜੋ ਗੁਰੂ ਸਾਹਿਬ ਜੀ ਦਾ ਕੇਸ ਸਵਾਰਿਆ ਕਰਦੇ ਸਨ ਆਪ।
ਠੀਕ ਹੈ ਜੀ। ਠੀਕ ਹੈ। ਇਹ ਜਿਹੜੀ ਦਸਤਾਰ ਹੈ ਜੀ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਆਪਦੀ ਦਸਤਾਰ ਹੈ ਜੀ ਉਹਨਾਂ ਦੀ, ਜਿਹੜੀ ਆਪ ਸਜਾਉਂਦੇ ਸੀ ਉਹੀ ਇਹ ਦਸਤਾਰ ਹੈ ਜੀ।
ਹਾਂਜੀ, ਜਿਹੜੀ ਮਹਾਰਾਜ ਸਜਾਉਂਦੇ, ਜਿਹੜੀ ਸਜਾਉਂਦੇ ਹਾਂ ਸਵਾ ਬਾਰਾਂ ਗਜ, ਹਾਂ ਉਹੀ ਦਸਤਾਰ ਆ ਮਹਾਰਾਜ ਨੇ ਆਪ ਦਿੱਤੀ
ਠੀਕ ਹੈ ਜੀ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਵੀ ਆਹ ਦਸਤਾਰ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਉਸੇ ਤਰ੍ਹਾਂ ਹੀ ਜਿਹੜੀ ਇੱਥੇ ਸਵਾ ਸਵਾ ਬਾਰਾਂ ਗਜ ਸਵਾ ਬਾਰਾਂ ਗਜ ਦਸਤਾਰ ਹੈ।
ਸਵਾ ਬਾਰਾਂ ਗਜ। ਇਹਦੀ ਮਿੰਤੀ ਕੀਤੀ ਦੋ ਹਜ਼ਾਰ ਸੋਲਾਂ 'ਚ ਇਹਨਾਂ ਦੀ ਨਾ ਇੱਕ ਨਾ ਬਵੰਜਾ ਕਲੀ ਚੋਲਾ ਜਿਹੜਾ ਮਹਾਰਾਜ ਦਾ ਕਢਾਣੀ ਸਾਹਿਬ, ਜਿਹਦੇ ਨਾਲ ਰਾਜੇ ਰਿਹਾ ਕਰੇ ਛੇਵੇਂ ਪਾਤਸ਼ਾਹ ਨੇ, ਉਹਦੀ ਸੇਵਾ ਹੋਈ, ਉਹ ਸਿੰਘ ਬਾਹਰੋਂ ਫੌਰਨ ਤੋਂ ਆਏ ਸੀ ਤੇ ਸਾਨੂੰ ਪਤਾ ਲੱਗਾ, ਸਾਨੂੰ ਵੀ ਮਹਾਂਪੁਰਖਾਂ ਨੇ ਕਿਹਾ ਵੀ ਆਪਾਂ ਵੀ ਸੇਵਾ ਕਰਾ ਲਈਏ, ਜਿਹੜਾ ਨਾ ਇਹ ਤੋਂ ਗਾਂਹ ਇੱਥੋਂ ਤੱਕ ਕੋਈ ਨੁਕਸਾਨ ਨਹੀਂ ਪਹੁੰਚੂਗਾ ਇਹਨੂੰ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ,
ਇਹ ਫਿਰ ਉਦੋਂ ਦੋ ਹਜ਼ਾਰ ਸੋਲਾਂ 'ਚ ਇਹਦੀ ਮਿੰਤੀ ਕੀਤੀ ਗਈ।
ਇਹਦੀ ਮਿਣਤੀ ਕੀਤੀ।
ਪਹਿਲਾਂ ਬਾਰਾਂ ਗਜ ਕਹਿੰਦੇ ਆ, ਉਦੋਂ ਮਿੰਤੀ ਕੀਤੀ ਸਵਾ ਬਾਰਾਂ ਗਜ ਹੋਈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਟਾਈਮ 'ਤੇ ਛੇ ਸੱਤ ਲੱਖ ਰੁਪਈਆ ਸੰਗਤ ਦੇ ਸਹਿਯੋਗ ਨਾਲ ਇਹਨਾਂ ਸਾਰਿਆਂ ਹੁਕਮਨਾਮਾ ਸਾਹਿਬ ਦੀ ਤੇ ਇਹ ਦਸਤਾਰ ਸਾਹਿਬ ਦੀ ਸੇਵਾ ਕਰਾਈ ਗਈ।
ਠੀਕ ਠੀਕ ਹੈ ਜੀ। ਸੇਵਾ ਕੀਤੀ ਹੈ ਜੀ।
ਇਸ ਸਥਾਨ ਦੀ ਸੇਵਾ ਪਹਿਲਾਂ ਮੁੱਢ ਦੇ ਬਾਬਾ ਮਾਣੋ ਜਲ ਜੀ ਨੇ ਨੀਂਹ ਰੱਖੀ।
ਅੱਛਾ ਜੀ।
ਉਹਨਾਂ ਦੇ ਸਮੇਂ ਦੌਰਾਨ ਉਹਨਾਂ ਕੋਲੋਂ ਤੁਹਾਨੂੰ ਪਤਾ ਜੋ ਮਾਹੌਲ ਖਰਾਬ ਹੋਇਆ ਜਿਹੜਾ, ਬਾਅਦ ਦੇ ਵਿੱਚ ਫਿਰ ਇਹ ਸੇਵਾ ਬਾਬਾ ਜੀ ਸੰਤ ਬਾਬਾ ਤਾਰਾ ਸਿੰਘ ਸਾਹਿਬ ਨੇ ਸੰਗਤ ਨੇ ਇਕੱਤਰ ਕਰਕੇ ਬਾਬੇ ਘੋਲਾ ਸਿੰਘ ਨੂੰ ਇਹ ਸੇਵਾ ਸੌਂਪੀ ਇਸ ਸਥਾਨ ਦੀ, ਤੇ ਮਹਾਂਪੁਰਖਾਂ ਨੇ ਫਿਰ ਦਾਸ ਦੀ ਡਿਊਟੀ ਲਾਈ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਇੱਥੇ ਅਠਾਈ ਸਾਲ ਹੋ ਗਏ ਸੇਵਾ ਨਿਭਾਉਂਦਿਆਂ ਨੂੰ।
ਠੀਕ ਹੈ ਜੀ।
ਸਤਿਗੁਰੂ ਦੀ ਕਿਰਪਾ ਨਾਲ ਤਾਂ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਕਰਵਾ ਰਹੇ ਹਾਂ। ਇੰਨੀ ਹਾਜ਼ਰੀ ਪਾਤਸ਼ਾਹ ਕਿਰਪਾ ਕਰਨ, ਸਭ ਦੀ ਪ੍ਰਵਾਨ ਕਰਨ।
ਸੰਗਤ ਜੀ, ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਵੀ ਆਹ ਲਿਖਤ, ਹੱਥੀਂ ਲਿਖਤ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਈਨ ਵੀ ਹੋਏ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਜਿਹੜੀਆਂ ਮੋਹਰਾਂ ਸੀ ਉਹ ਵੀ ਲੱਗੀਆਂ ਜੀ।
ਸਾਇਨ ਹੋਏ ਮਹਾਰਾਜ, ਮੋਹਰਾਂ ਲੱਗੀਆਂ, ਮੋਹਰਾਂ। ਹਾਂਜੀ, ਆ ਲਓ ਤਾਂ ਆ ਲਿਆ ਮਾਤਾ ਜੀ ਬਣਾ ਲਿਖਾ ਦਿਓ, ਲਿਆ।
ਉਹ ਵੀ ਬਾਬਾ ਜੀ ਮੈਂ ਦੇਖ ਰਿਹਾ ਸੀ ਵੀ ਜਿਹੜੇ ਆਪਣਾ ਮੋਹਰਾਂ ਲੱਗੀਆਂ ਸੀ, ਸੋਨੇ ਦੀਆਂ ਮੋਹਰਾਂ ਕਹਿੰਦੇ ਸੀ ਵੀ ਮਹਾਰਾਜ ਜੀ ਨੇ ਲਾਈਆਂ ਹਨਾ।
ਆ ਲਓ, ਆ ਆ ਵੇਖ, ਇਹ ਤਾਂ ਪੜ੍ਹਨ ਕਰਕੇ ਸੌਖੇ ਵੀ ਪੜ੍ਹਿਆ ਜਾਵੇ ਆਇਆ ਸੰਗਤ ਕੋਲੋਂ, ਵੀ ਤੇਰਾ ਗੁਰੂ ਸਾਹਿਬ ਵੱਲੋਂ ਇਹ ਆਏ ਆ, ਇਹਦੇ ਇਹਦਾ ਲੱਥਾ ਕੀਤਾ।
ਤੇ ਇੱਥੇ ਠੀਕ ਹੈ ਜੀ। ਇਹ ਬਾਅਦ ਵਿੱਚ ਤੁਸੀਂ ਆਪਣਾ ਲਿਖਿਆ ਜੀ ਵੀ ਅਰਥ ਇਹਦੇ ਸਮਝ ਲੱਗ ਸਕਣ।
ਬਾਕੀ ਹਾਂਜੀ, ਇਹ ਤੁਸੀਂ ਸਾਰੇ ਪੜ੍ਹ ਲੈਣਾ, ਜਿਹੜੇ ਬੰਦੇ ਅੰਦਰ ਆਉਣਗੇ ਉਹ ਵੀ ਪੜ੍ਹ ਸਕਣ। ਇਹ ਲੜੀਵਾਰ ਮਹਾਰਾਜ ਨੇ ਲਿਖੇ, ਜਿਸ ਤਰ੍ਹਾਂ ਲੜੀ ਇਹ ਮਾਤਾ ਜੀ ਵੱਲੋਂ ਲਿਖਿਆ, ਉਸ ਉਹ ਗੁਰੂ ਸਾਹਿਬ ਵੱਲੋਂ ਆਏ।
ਠੀਕ ਹੈ ਜੀ। ਠੀਕ ਹੈ ਜੀ। ਗੁਰੂ ਸਾਹਿਬ ਜੀ ਵੱਲੋਂ।
ਹਾਂਜੀ
ਤੇ ਇਹ ਬਾਬਾ ਜੀ ਮੈਨੂੰ ਇਹ ਦੱਸਿਓ ਵੀ ਇਹ ਜਿਹੜੀਆਂ ਨਿਸ਼ਾਨੀਆਂ ਸੀ ਇਹ ਤੁਹਾਨੂੰ ਕਿਵੇਂ ਪ੍ਰਾਪਤ ਹੋਈਆਂ ਜੀ ਮਹਾਰਾਜ ਜੀ ਦੀਆਂ?
ਹਾਂਜੀ। ਇਹ ਵਾਹਿਗੁਰੂ ਜੀ ਫਿਰ ਸਾਡੇ ਮਤਲਬ ਇੱਥੇ ਆਉਣ ਤੋਂ ਤਾਂ ਪਹਿਲਾਂ ਹੀ ਹੈ ਨਾ ਗੁਰਦੁਆਰਾ ਉੱਥੇ ਬਾਬਾ ਜੀ ਦੇ ਯਾਦ 'ਚ ਬਣਾਇਆ ਬਾਬਾ ਜਨਮ ਸਥਾਨ 'ਤੇ, ਉਦੋਂ ਗੁਰਦੁਆਰਾ ਸਾਂਝੀਵਾਲਤਾ ਕਹਿੰਦੇ।
ਹਾਂਜੀ। ਠੀਕ ਹੈ ਜੀ।
ਜਿਹੜਾ ਪੁਰਾਤਨ ਪਛਾਣ ਨੂੰ ਇਹ ਬਾਬਾ ਜੀ ਧੰਨਾ ਸਿੰਘ ਜੀ ਦੇ ਘਰ ਗ੍ਰਹਿ ਵਿਖੇ ਚੀਜ਼ਾਂ ਵਸਤੂਆਂ ਪਈਆਂ ਸਨ।
ਠੀਕ ਹੈ ਜੀ।
ਜਦੋਂ ਉਹਨਾਂ ਦਾ ਘਰ ਇਸ ਤਰ੍ਹਾਂ ਗਾਂਹ ਕੇ ਖਰੀਦਿਆ ਲਿਆ ਵੇਖਿਆ, ਨੀਆਂ ਪੁੱਟੀਆਂ ਥੱਲਿਓਂ ਇਹ ਪ੍ਰਾਪਤ ਹੋਈਆਂ।
ਹਾਂਜੀ।
ਫਿਰ ਉਹਨਾਂ ਨੇ ਬਣਾ ਕੇ ਸਵਾਰ ਕੇ ਪੜ੍ਹਾਈਆਂ ਲਿਖਾਈਆਂ, ਫਿਰ ਗੁਰਦੁਆਰਾ ਸਾਂਝੀਵਾਲਤਾ ਟਿਕਾਏ ਗਏ।
ਪ੍ਰਾਪਤ ਹੋਈਆਂ ਜੀ।
ਉਦੋਂ ਗਿਆਨੀ ਰਣਬੀਰ ਸਿੰਘ ਸੰਥਿਆ ਕਰਦੇ ਸੀ, ਉੱਥੋਂ ਦੇ ਬਾਬਾ ਜੀ ਸੰਥਿਆ ਕਰਾਉਂਦੇ ਸੀ, ਇਹਨਾਂ ਨੂੰ ਵਿੱਦਿਆ ਦਿੰਦੇ ਸੀ ਗੁਰਮਤਿ ਦੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹ ਇਹਨਾਂ ਪੁੱਛਿਆ ਵੀ ਇੱਧਰ ਵੀ ਮੱਥਾ ਟੇਕਦੇ ਜਾਂ ਅਲਮਾਰੀ 'ਚ ਮੱਥਾ ਕਿਉਂ ਟੇਕਦੇ? ਉਹਨੇ ਕਿਹਾ ਚਾਬੀ ਫੜ ਆ, ਪੜ੍ਹ ਕੇ ਵੇਖ। ਤਾਂ ਪੜ੍ਹੀਆਂ, ਫਿਰ ਉਦੋਂ ਫਿਰ ਮਨ 'ਚ ਵਿਚਾਰ ਆਈ, ਇਹ ਬਾਬਾ ਜੀ ਬਾਬਾ ਮਾਨੋ ਚਾਹਲ ਨੇ ਫਿਰ ਮੁੜ ਕੇ ਇਹ ਜਗ੍ਹਾ ਪੰਚਾਇਤ ਦੀ ਇੱਕ ਬੀਬੀ ਗੁਰਦੀਪ ਕੌਰ ਹੋਈ, ਉਹਨੇ ਆ ਦਾਨ ਕੀਤੀ ਸੱਤ ਕਨਾਲਾਂ ਥਾਂ।
ਵੀ ਮਹਾਰਾਜ ਜੀ ਦੀਆਂ। ਹਾਂਜੀ।
ਇਹ ਆਖਣ ਲੱਗੇ ਜਿਹੜਾ ਐਡਾ ਮਹਿੰਗਾ ਬੜਾ ਖਜ਼ਾਨਾ ਨਾ, ਇਹ ਰੋਡ ਤੇ ਖੜੀਏ, ਆਈਆਂ ਸੰਗਤ ਨੂੰ ਪਤਾ ਲੱਗੇ, ਆਪਾਂ ਲੁਕੋ ਕੇ ਰੱਖਿਆ, ਪਹਿਲਾਂ ਪਤਾ ਨਹੀਂ ਸੀਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਵੀ ਪਤਾ ਲੱਗੇ ਜੀ। ਵੇਖੋ, ਹਾਂਜੀ ਹਾਂਜੀ।
ਹਾਂਜੀ,
ਤੇ ਬਾਬਾ ਜੀ ਇਹ ਮਾਝੇ ਏਰੀਏ ਦੇ ਵਿੱਚ ਤਾਂ ਗੁਰੂ ਪਾਤਸ਼ਾਹ ਜੀ ਹਨਾ ਨਹੀਂ ਆਏ, ਪਰ ਉਹਨਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਉਸੇ ਤਰੀਕੇ ਦੇ ਨਾਲ ਹਨਾ ਇੱਥੇ ਪਈਆਂ ਜੀ।
ਮਾਝੇ ਕਿ ਹਾਂ ਨਹੀਂ ਆਏ ਪਰ ਹਾਂਜੀ ਇਹ ਬਾਬੇ ਧੰਨਾ ਸਿੰਘ ਲੈ ਕੇ ਫਿਰ ਸੁਨੇਹਾ ਪਹੁੰਚਾਉਂਦੇ ਰਹਿਣਾ ਕਿ ਵੀ ਗੁਰੂ ਜੀ ਦਾ ਦੋ ਜੋ ਸੰਦੇਸ਼ਾ ਮਹਾਰਾਜ ਦਾ ਹੁਕਮ ਸੀ ਜੋ ਉਹ ਸੰਗਤ ਨੂੰ ਆ ਕੇ ਦੱਸਦੇ ਰਹੇ, ਤੇ ਸੰਗਤ ਵਿੱਚ ਜਾ ਕੇ ਤਾਤਾ ਮਾਰ ਹੋ ਕੇ ਜੋ ਸੇਵਾ ਲੈਂਦੇ ਸੀ ਮਹਾਰਾਜ ਦੀ, ਤੇ ਸੰਗਤ ਪੇਸ਼ ਹੁੰਦੀ ਰਹੀ ਜਾ ਕੇ।
ਹਾਂ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਵੇਖੋ ਜੀ, ਉਹ ਘਾਈ ਹੁੰਦੇ ਸੀ ਹਨਾ ਬਾਬਾ ਧੰਨਾ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ।
ਹਾਂ, ਘਾਈ ਘੋੜਿਆਂ ਦੇ ਘਾਈ ਤੇ ਛੀਂਬਾ ਬਰਾਦਰੀ ਨਾਲ ਸੰਬੰਧ ਸੀ ਉਹਨਾਂ ਦਾ। ਇਸ ਸਥਾਨ ਤੇ ਉਹਨਾਂ ਨੇ ਮਤਲਬ ਆਹ ਸਥਾਨ ਤੇ ਅਸੀਂ ਬਾਅਦ ਚ ਬਣਾਇਆ, ਉਹਨਾਂ ਦਾ ਜਨਮ ਸਥਾਨ ਹੁਣ ਉਹ ਤਿਆਰ ਕਰਵਾਤਾ।
ਅੱਛਾ ਜੀ। ਜਨਮ ਸਥਾਨ ਬਾਬਾ ਧੰਨਾ ਜੀ ਦਾ ਜਿਹੜਾ ਉਹ ਪਿੰਡ ਦੇ ਅੰਦਰ, ਧੰਨਾ ਸਿੰਘ ਜੀ ਦਾ ਅੰਦਰ ਹੈ ਜੀ ਉਹ ਹਨਾ।
ਹਾਂ, ਬਾਬਾ ਧੰਨਾ ਸਿੰਘ ਜੀ ਦਾ। ਹਾਂਜੀ ਹਾਂਜੀ, ਹਾਂ ਅੰਦਰ ਵਿੱਚ ਤੇ ਉਹ ਉਹ ਵੀ ਤਿਆਰ ਹੋ ਗਿਆ ਦਰਬਾਰ ਮਹਾਰਾਜ ਦਾ, ਮਹਾਂਪੁਰਖਾਂ ਦੇ ਨਾਂ ਤੇ ਆ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਤੇ ਇਹ ਜਿਹੜੀਆਂ ਬਖਸ਼ਿਸ਼ਾਂ ਨਾ, ਇਹ ਗੁਰੂ ਸਾਹਿਬ ਨੇ ਉਹਨਾਂ ਦੇ ਰਾਹੀਂ ਫਿਰ ਇੱਥੇ ਆਈਆਂ ਨਗਰ ਨੂੰ।
ਤੇ ਮੈਂ ਦੇਖ ਰਿਹਾ ਸੀ ਬਾਬਾ ਜੀ, ਆਪਣੇ ਵੀਰ ਜੀ ਹੁਣਾਂ ਨੇ ਵੀ ਦਿਖਾਇਆ ਸੀ ਆਪਾਂ ਨੂੰ, ਉੱਥੇ ਖੂਹ ਵੀ ਕਹਿੰਦੇ ਪੁਰਾਣਾ ਜਿਹੜਾ ਬਾਬਾ ਧੰਨਾ ਸਿੰਘ ਜੀ ਦਾ ਹਨਾ ਉਹ।
ਉਹ ਖੂਹ ਜੀ ਬਾਬਾ ਧੰਨਾ ਸਿੰਘ ਦੇ ਹੱਥਾਂ ਦਾ ਖੂਹ ਲੱਗਾ, ਉਹ ਉਹਨਾਂ ਦੇ ਘਰ ਲਾਗੇ ਜੀ, ਜਿੱਥੇ ਡਾਕਖਾਨਾ ਨਾ ਪੁਰਾਣਾ, ਮੈਂ ਆਪ ਦਰਸ਼ਨ ਕਰਕੇ ਸਿਲ ਲੱਗੀ ਆ, ਉਹਦੇ 'ਚ ਲਿਖਿਆ ਵਾ ਵੀ ਇਹ ਖੂਹੀ ਬਾਬਾ ਧੰਨਾ ਸਿੰਘ ਜੀ ਦੇ ਕਰ ਕਮਲਾਂ ਨਾਲ ਇਹਨੂੰ ਉਸਾਰੀ ਗਈ।
ਅੱਛਾ, ਉੱਥੇ ਬਿਲਕੁਲ। ਹਾਂਜੀ। ਠੀਕ ਹੈ ਜੀ। ਹਾਂਜੀ।
ਥੱਲੇ ਮੈਂ ਪੜ੍ਹੀ, ਸਿਲ ਲੱਗੀ ਵਿੱਚ, ਤਰੀਕ ਨਹੀਂ ਨਜ਼ਰ ਆਉਣ ਡਈ।
ਹਾਂਜੀ।
ਹਾਂ, ਤਰੀਕ ਨਜ਼ਰ ਨਹੀਂ ਆਉਂਦੀ।
ਤਰੀਕ ਨਹੀਂ ਆਉਂਦੀ ਜੀ।
ਉਹ ਵਿੱਚ ਮੈਂ ਮੁੰਡੇ ਕੋਲ ਘੜਾ ਥੱਲੇ ਪੌੜੀ ਨਾਲ ਉਤਾਰ ਕੇ ਫੋਟੋ ਲਾ ਕੇ ਲੈ ਕੇ ਆਇਆ।
ਹਾਂਜੀ।
ਉਹਦੇ ਵਿੱਚ ਆਹ ਕੀ ਨਗਰ ਕੀਰਤਨ ਤੇ ਪਹਿਲਾਂ ਸਾਨੂੰ ਉਹ ਵੀ ਨਹੀਂ ਪਤਾ, ਉਹ ਹੁਣ ਹੀ ਪਤਾ ਲੱਗਾ।
ਠੀਕ ਹੈ ਜੀ।
ਉਹਦੇ ਵਿੱਚ ਲਿਖਿਆ ਵੀ ਨਾਲ ਲਿਖਿਆ ਘੋੜਿਆਂ ਦੇ ਘਾਈ ਬਾਬਾ ਧੰਨਾ ਸਿੰਘ ਜੀ, ਜਿਨ੍ਹਾਂ ਨੇ ਇਸ ਖੂਹ ਦੀ ਉਦੋਂ ਖੂਹੀਆਂ ਦਾ ਪਾਣੀ ਲੋਕੀ ਘਰਾਂ 'ਚ ਵਰਤਦੇ ਸੀ, ਖੂਹੀਆਂ ਦਾ ਵਰਤਦੇ ਸੀ।
ਠੀਕ ਆ। ਠੀਕ ਹੈ ਜੀ। ਖੂਹੀਆਂ ਦਾ ਪਾਣੀ ਵਰਤਦੇ ਸੀ।
ਤੇ ਬਾਬਾ ਜੀ ਉਹਦੀ ਬਖਸ਼ਿਸ਼ ਸੀ ਮਹਾਰਾਜ ਦੀ।
ਹਾਂਜੀ, ਬਿਲਕੁਲ।
ਮੁੜ ਕੇ ਮਹਾਰਾਜ ਨੇ ਉਹਨਾਂ ਨੂੰ ਬਖਸ਼ਿਸ਼ ਕਰਤੀ ਵੀ ਅੱਜ ਤੋਂ ਤੂੰ ਲਿੱਦ ਨਹੀਂ ਢਾਉਣੀ, ਅੱਜ ਤੋਂ ਖਰਕਾ ਨਹੀਂ ਕਰਨਾ, ਅੱਜ ਤੋਂ ਤੂੰ ਬਵੰਜਾ ਕਵਿੰਦਾਂ ਨੇ ਸਾਰਾ ਹੈੱਡ ਕਵੀ ਤੂੰ ਹੋਏਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਉਹਨਾਂ ਨੂੰ ਕਵੀ ਰਾਜ ਦਾ ਖਿਤਾਬ ਮਿਲਿਆ ਬਾਬਾ ਧੰਨਾ ਸਿੰਘ ਜੀ ਉਹਨਾਂ ਨੂੰ।
ਇਹ ਜਿਹੜੇ ਜਿਹੜੇ ਚੰਦਨ ਕਵੀ ਸੀ ਉਹਨਾਂ ਦਾ ਹੰਕਾਰ ਤੋੜਿਆ ਜੀ ਉਸ ਸਮੇਂ।
ਚੰਦੀ ਕਵੀ ਦਾ ਹੰਕਾਰ ਤੋੜਿਆ। ਉਹ ਮਹਾਰਾਜ ਨੂੰ ਹੰਕਾਰ ਤੇ ਭਾਉਂਦਾ ਹੀ ਨਹੀਂਗਾ, ਤੇ ਆਪਣੇ ਭਗਤਾਂ ਨੂੰ ਰੱਬ ਆਪ ਹੀ ਬਖਸ਼ਿਸ਼ ਕਰਦੇ ਤੇ ਉਹ ਨਿਭਾ ਰਹੇ ਆ।
ਠੀਕ ਹੈ ਜੀ। ਹੰਕਾਰ ਨਹੀਂ ਪਾਉਂਦਾ ਜੀ। ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ ਮਹਾਰਾਜ ਦੀਆਂ ਨਿਸ਼ਾਨੀਆਂ ਅੱਜ ਵੀ ਜਿਹੜੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀਆਂ ਦੇਖਣ ਨੂੰ ਮਿਲਦੀਆਂ। ਜਦੋਂ ਵੀ ਤੁਸੀਂ ਆਓਗੇ ਨਾ ਨੌਸ਼ਹਿਰਾ ਪੰਨੂਆਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਜੀ ਬਾਬਾ ਜੀ ਬਖਸ਼ਿਸ਼ ਪ੍ਰਕਾਸ਼ ਜਿਹੜਾ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ।
ਬਖਸ਼ਿਸ਼ ਪ੍ਰਕਾਸ਼, ਕਿਉਂ ਬਖਸ਼ਿਸ਼ਾਂ ਮਿਲੀਆਂ ਨਾ ਮਹਾਰਾਜ ਦੀਆਂ, ਤਾਂ ਇਹ ਨਾਂ ਦਾ ਨਾਮ ਬਖਸ਼ਿਸ਼ ਰੱਖਿਆ।
ਹਾਂਜੀ ਹਾਂਜੀ। ਤੇ ਇੱਥੇ ਅੱਜ ਵੀ ਜਿਹੜੀਆਂ ਸੰਗਤਾਂ ਆਣ ਕੇ ਆਪਣੇ ਜਿਹੜੇ ਆ ਕਾਰਜ ਸਵਾਰਦੀਆਂ ਜੀ। ਤੇ
ਦੋਰਾਂ ਗੁਰੂ ਸਾਹਿਬ ਦੇ ਹੁਕਮ ਨਾਲ ਬਾਹਰ ਜਾ ਚੁੱਕੇ।
ਅੱਛਾ ਜੀ।
ਪਿਛਲੇ ਕੁਝ ਸਮੇਂ ਤੋਂ ਦੋ ਹਜ਼ਾਰ ਸੰਨ ਦੇ ਵਿੱਚ ਨਾ ਇੱਕ ਚ ਉਦੋਂ ਗਏ ਸੀ ਹਾਂਗਕਾਂਗ ਸਿੰਘਾਂ ਨੇ ਖੜੇ।
ਹਾਂਜੀ।
ਇਹ ਗਿਆਨੀ ਜਦੋਂ ਉੱਥੇ ਗਏ ਸੀ ਕਥਾ ਕਰਨ, ਤੇ ਉੱਥੇ ਉਹਨਾਂ ਨੇ ਸੌ ਸਾਲਾ ਮਨਾਇਆ ਸੀ।
ਹਾਂਜੀ। ਠੀਕ ਹੈ ਜੀ।
ਉਸ ਸਮੇਂ ਤੇ ਫਿਰ ਹੁਕਮਨਾਮਾ ਸਾਹਿਬ ਉੱਥੇ ਪਹੁੰਚਾਏ ਗਏ, ਦਰਸ਼ਨ ਕਰਾ ਕੇ ਸੰਗਤ ਨੂੰ ਅਠਾਈਆਂ ਦਿਨਾਂ ਬਾਅਦ ਵਾਪਸ ਆਏ।
ਠੀਕ ਹੈ ਜੀ।
ਫਿਰ ਆ ਹੁਣ ਬਹਿ ਪਿਛਲੇ ਸਾਲ ਪੱਚੀ ਦੇ ਵਿੱਚ ਅਸੀਂ ਫਰਵਰੀ ਨੂੰ ਅਸੀਂ ਬਹਿਰੀਨ, ਸਾਨੂੰ ਸੰਗਤ ਨੇ ਬੁਲਾਇਆ, ਦਰਸ਼ਨ ਕਰਵਾ ਕੇ ਆਏ ਹਾਂ।
ਹਾਂਜੀ। ਠੀਕ ਹੈ ਜੀ, ਉੱਥੇ।
ਹਾਂਜੀ, ਉਹ ਬਹਿਰੀਨ ਤੋਂ।
ਤੇ ਇੱਕ ਬਾਬਾ ਜੀ ਮੈਨੂੰ ਉਹ ਦੱਸਿਓ ਵੀ ਜਿਹੜੇ ਬਾਬਾ ਧੰਨਾ ਸਿੰਘ ਜੀ ਹੋਏ ਸੀ, ਉਹਨਾਂ ਨੇ ਜਿਹੜੀ ਕਵਿਤਾ ਸੁਣਾਈ ਸੀ ਉਸ ਸਮੇਂ ਗੁਰੂ ਪਾਤਸ਼ਾਹ ਜੀ ਨੂੰ, ਤੇ ਜਿਹੜੇ ਉਹਦੇ ਅਰਥ ਕੀਤੇ ਸੀ, ਉਹਦੇ ਬਾਰੇ ਮੈਨੂੰ ਦੱਸਿਓ ਵੀ ਜਿਹੜੇ ਆਪਣਾ ਉਹਨਾਂ ਦਾ ਵੀ ਹੰਕਾਰ ਤੋੜਿਆ ਸੀ ਉਹਨਾਂ ਨੇ ਕਿਹੜੀ ਕਵੀ ਮਤਲਬ ਕਵਿਤਾ ਬੋਲੀ?
ਹਾਂਜੀ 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 ਉਹ ਲਿਖਿਆ, ਉਹ ਮੈਂ ਪੜ੍ਹਿਆ ਜਿੰਨਾ ਕੁ ਮੈਨੂੰ ਪਤਾ ਆ।
ਹਾਂਜੀ
ਉਹਦੇ ਲਿਖਿਆ ਬਾਬਾ ਧੰਨਾ ਸਿੰਘ ਕਹਿੰਦਾ, ਮੀਨ ਮਰੇ ਜਲ ਕੇ ਪਰਸੇ, ਕਬੂ ਨ ਮਰੇ ਪਰ ਬਾਵਕ ਪਾਏ।
ਹਾਂਜੀ ਹਾਂਜੀ। ਠੀਕ ਹੈ ਜੀ।
ਮੀਨ ਮਰੇ ਜਲ ਕੇ ਪਰਸੇ, ਨਾ ਕਬੂ ਮਰੇ ਪਰ ਪਾਵਕ ਪਾਏ।
ਵਾਹਿਗੁਰੂ।
ਪੀਆ ਮਰੇ ਪੀਆ ਕੇ ਪਰਸੇ, ਕਬੂ ਨਾ ਮਰੇ ਪਰਦੇਸ ਸਧਾਏ। ਹਾਥ ਮਰੇ ਮੱਧ ਕੇ ਪਰਸੇ, ਹਾਥੀ ਹਾਥ ਨੂੰ ਕਿਹਾ, ਮੱਧ ਕੇ ਪਰਸੇ ਕਬੂ ਨਾ ਮਰੇ ਤਨ ਤਾਪ ਕੋ ਆਏ।
ਹਾਂਜੀ। ਠੀਕ ਹੈ,
ਇਹ ਕਵਿਤਾ ਬਾਬਾ ਧੰਨਾ ਸਿੰਘ ਲਿਖੀ ਉਚਾਰੀ ਤੇ ਉਹਨੂੰ ਕਹਿਣ ਲੱਗੇ ਹੁਣ ਤੂੰ ਅਰਥ ਕਰ।
ਠੀਕ ਹੈ ਜੀ। ਹਾਂਜੀ
ਉਹ ਜਿਹੜਾ ਕਬੂ ਦਾ ਵਿਸਰਾਮ ਸੀ ਨਾ, ਉਹ ਉਹਨੂੰ ਸਮਝ ਨਾ ਲੱਗੀ।
ਹਾਂਜੀ।
ਉਹਦੇ ਬਾਰੇ ਬਾਬਾ ਧੰਨਾ ਸਿੰਘ ਨੇ ਕਿਹਾ ਔਰ ਸਮਝ ਨਾ ਬਿਨਾਂ ਚਿਤ ਲਾਏ ਉਹਨਾਂ ਮਤਲਬ ਲਿਖਿਆ ਵਿੱਚ ਉਹਦੇ ਉਸ ਕਵਿਤਾ ਦੇ।
ਠੀਕ ਹੈ ਜੀ, ਠੀਕ ਹੈ ਜੀ,
ਕਵਿਤਾ ਇੱਥੇ ਹੁਣ ਨਹੀਂ ਅੰਦਰ ਪਈਆਂ।
ਠੀਕ ਹੈ ਜੀ। ਤੇ ਜਿਹੜੇ ਚੰਦਨ ਕਵੀ ਨੇ ਜਿਹੜੀ ਆਪਣੀ ਲਿਖੀ ਸੀ ਕਵਿਤਾ, ਜਿਹੜੀ ਪੱਟ ਦੇ ਉੱਤੇ ਉਹਨੇ ਲਿਖੀ ਸੀ ਹਨਾ, ਤੇ ਉਹਦੇ ਅਰਥ ਜਿਹੜੇ ਕੀਤੇ ਸੀ ਬਾਬਾ ਧੰਨਾ ਸਿੰਘ ਜੀ ਨੇ, ਉਹਦਾ ਕੋਈ ਉਚਾਰਨ ਦੱਸਿਓ ਹਾਂ ਵੀ ਉਹਦਾ ਕੀ?
ਹਾਂ ਹਾਂਜੀ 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 ਉਹਦਾ ਚਾਰ ਉਹਨਾਂ ਕਹਿੰਦਾ ਨਵਸਾਤ ਤੀਏ ਨਵਸਾਤ ਪੀਏ, ਵੀ ਸੋਲਾਂ ਸਾਲ ਦਾ ਪਤੀ ਤੇ ਸੋਲਾਂ ਸਾਲ ਦੀ ਇਸਤਰੀ, ਤੇ ਸੋਲਾਂ ਮਹੀਨੇ ਪਿੱਛੋਂ ਪਰਤ ਕੇ ਆਪਣੇ ਗ੍ਰਹਿ ਵਿਖੇ ਆਇਆ ਤੇ ਸੋਲਾਂ ਪੌਨਿਆਂ ਵਾਲਾ ਚੌਂਪੜ ਖੇਡਿਆ ਤੇ ਸੋਲਾਂ ਉਹਨੇ ਬੀਬੀ ਨੇ ਸ਼ਿੰਗਾਰ ਕੀਤੇ ਸੀ ਤੇ ਉਹ ਹਾਰ ਗਈ ਤੇ ਪਤੀ ਉਹਦਾ ਜਿੱਤ ਗਿਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ
ਤੇ ਉਹਨੇ ਮੂੰਹ ਤੇ ਆਪਦੇ ਪੱਲਾ ਸ਼ਰਮਸਾਰ ਹੋ ਕੇ ਪੱਲਾ ਲੈ ਲਿਆ, ਜਿਵੇਂ ਬਦਲਾਂ ਚੰਦਰਮਾ ਝਾਕਦਾ ਇਸ ਤਰ੍ਹਾਂ ਪਤਲਾ ਜਿਹਾ।
ਹਾਂਜੀ
ਤੇ ਉਹਨੇ ਆਖਿਆ ਵੀ ਇਹ ਇਹਦੇ ਅਰਥ ਬਾਬੇ ਧੰਨਾ ਸਿੰਘ ਨੇ ਕਰਕੇ ਮਾਰੇ ਸਾਹਮਣੇ ਦੱਸੇ।
ਹਾਂਜੀ।
ਫੇਰ ਹੀ ਗੁਰੂ ਸਾਹਿਬ ਨੇ ਬਖਸ਼ਿਸ਼ ਹੋ ਗਿਆ ਸਵਾ ਬਾਰਾਂ ਦੇ ਦਸਤਾਰ ਦੇ ਕੰਘਾ ਸਾਹਿਬ ਉਹਨੇ ਬਖਸ਼ਿਸ਼ ਕੀਤੀ ਨਾ
ਵੇਖੋ ਸੰਗਤ ਜੀ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਤੇ ਉਹ ਸਾਹਿਬ ਦੇ ਹੱਥ ਹੀ ਆ ਵਡਿਆਈਆਂ ਜੀ।
ਤੇ ਸਦੇ।
ਵੇਖੋ ਉਹਨਾਂ ਦੀ ਘੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ, ਗੁਰੂ ਮਹਾਰਾਜ ਜੀ ਦੇ ਘੋੜਿਆਂ ਦੀ ਸੇਵਾ ਕਰਦੇ ਹੁੰਦੇ ਸੀ ਬਾਬਾ ਧੰਨਾ ਸਿੰਘ ਜੀ।
ਹਾਂਜੀ
ਤੇ ਕਿੱਥੋਂ ਜਿਹੜਾ ਮੰਨ ਲਓ ਫਰਸ਼ ਤੋਂ ਅਰਸ਼ ਤੱਕ ਖੜਨਾ, ਉਹ ਗੁਰੂ ਪਾਤਸ਼ਾਹ ਜੀ ਜਾਣੀ ਜਾਣ, ਉਹ ਖੜਨ ਦੇ ਯੋਗ ਆ, ਉਹਨਾਂ ਨੂੰ ਪਤਾ ਜੀ ਕਿਸ ਤਰ੍ਹਾਂ ਖੜਨਾ ਜੀ। ਤੇ ਜੇ ਕਿਸੇ ਦਾ ਹੰਕਾਰ ਵੀ ਤੋੜਨਾ ਸੀ, ਉਹ ਵੀ ਆਪਣੇ ਜਿਹੜੇ ਸਭ ਤੋਂ ਥੱਲੇ ਜਿਹੜੇ ਸੇਵਕ ਜਿਹੜੇ ਕੰਮਕਾਰ ਕਰਦੇ ਸੀ, ਉਹਨਾਂ ਕੋਲੋਂ ਜਿਹੜੀ ਇਹ ਸੇਵਾ ਲੈਂਦੇ ਹੁੰਦੇ ਸੀ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਹੋਏ ਜੀ, ਉਹਨਾਂ ਕੋਲੋਂ ਸੇਵਾ ਲਈ ਹੈ ਜੀ ਉਹਨਾਂ ਨੇ, ਹਾਥੀ ਦਾ ਮੁਕਾਬਲਾ ਕੀਤਾ ਜੀ ਉਹਨਾਂ ਨੇ।
ਹਾਂਜੀ ਹਾਂਜੀ ਇਸ ਤਰ੍ਹਾਂ ਹੀ ਮਾਰੇ। ਹਾਂਜੀ, ਗੁਰੂ ਸਾਹਿਬ ਆਪ ਵਡਿਆਈਆਂ ਦਿੰਦੇ, ਹਾਂ ਮੁਕਾਬਲਾ ਕੀਤਾ।
ਤੇ ਇਸੇ ਤਰ੍ਹਾਂ ਹੀ ਇਹਨਾਂ ਦੇ ਸੇਵਕ ਜਿਹੜੇ ਕਵੀ ਰਾਜ ਦੇ ਵਿੱਚ ਵੀ ਕਈ ਇਹੋ ਜਿਹੀਆਂ ਹੋਏ ਆ ਜਿਹੜੇ ਜਿਹੜੇ ਹੰਕਾਰੀ ਵੀ ਹੋਏ ਆ, ਤੇ ਉਹਨਾਂ ਦਾ ਹੰਕਾਰ ਤੋੜਨ ਵਾਸਤੇ ਇਹਨਾਂ ਦੇ ਫਿਰ ਸਿੰਘ ਵੀ ਜਿਹੜੇ ਆ ਉਹ ਉੱਠੇ ਆ ਜੀ।
ਹਾਂ।
ਸੋ ਹਾਂਜੀ ਸੰਗਤ ਜੀ, ਇਹ ਤੁਹਾਨੂੰ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜਿਹੜੇ ਹੱਥ ਲਿਖਤ ਚਿੱਠੀਆਂ ਤੇ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦਸਤਾਰ ਤੇ ਉਹਨਾਂ ਦਾ ਚੰਦਨ ਦਾ ਕੰਘਾ ਜਿਹੜਾ ਸੀ, ਉਹ ਅੱਜ ਤੁਹਾਨੂੰ ਮੈਂ ਦਰਸ਼ਨ ਕਰਵਾਏ ਨੇ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਬਾਕੀ ਮਾਝੇ ਏਰੀਏ ਦੇ ਵਿੱਚ ਜਦੋਂ ਵੀ ਕਿਸੇ ਨੇ ਆਉਣੀ ਹੈ, ਗੁਰਦੁਆਰਾ ਸਾਹਿਬ ਹੋ ਕੇ ਜਰੂਰ ਜਾਇਓ ਤੇ ਦਰਸ਼ਨ ਮੇਲੇ ਜਰੂਰ ਕਰਿਓ ਇਸ ਗੁਰਦੁਆਰਾ ਸਾਹਿਬ ਦੇ। ਅੱਜ ਵੀ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਨਿਸ਼ਾਨੀਆਂ ਉਸੇ ਤਰ੍ਹਾਂ ਹੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਨੇ ਬਾਬਾ ਜੀ ਨੇ। ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, ਸਤਿ ਸ਼੍ਰੀ ਅਕਾਲ ਜੀ।